ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਦੋ ਝੋਟੀਆਂ ਆ ਗਈਆਂ, ਤਾਜ਼ੀਆਂ ਸੂਈਆਂ ਨੇ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
Kuljinder Dairy Farm ਵੇਖਣ ਵਾਲੇ ਜਿੰਨੇ ਮੇਰੇ ਭੈਣ ਭਰਾ, ਸਾਰਿਆਂ ਨੂੰ ਪਿਆਰ ਭਰੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਕਰਦੇ ਰਹਿੰਦੇ ਆ ਮਾਲ, ਫਿਰ ਦੋ ਝੋਟੀਆਂ ਅੰਦਰ ਸੇਲ ਹੋ ਗਈਆਂ ਤੇ ਦੋ ਹੀ ਬਸ ਬਚੀਆਂ।
ਚਲ ਵਧੀਆ ਵੀਰ ਜੀ, ਪਸ਼ੂ ਵੀ ਗਿਆ ਚੰਗਾ ਹਨਾ।
ਨਿਕਲਦਾ, ਹਾਂਜੀ।
ਤਾਂ ਨਾਂ ਦੱਸ ਵੀਰੇ ਆਪਦਾ।
ਨਾਂ ਵੀਰ ਜੀ ਆਪਣਾ ਕਾਲਾ ਜੇ, ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 6284375001, 8436691319।
ਠੀਕ ਆ ਜੀ।
ਦੋ ਹੀ ਨਗ ਆ ਟੌਪ ਦੇ, ਵਧੀਆ ਰੇਟ ਤੇ ਝੋਟੀਆਂ ਸੂਈਆਂ ਸਵਾਈਆਂ ਤਾਜ਼ੀਆਂ, ਥਣ ਭਾਂਡੇ ਦੀਆਂ ਚੰਗੀਆਂ ਵਾ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਰੇਟ ਜਾਇਜ਼ ਵੀਰੇ?
ਰੇਟ ਤੁਹਾਨੂੰ ਬੜਾ ਜਾਇਜ਼ ਹੁੰਦੇ ਆਪਣੇ।
ਰੇਟ ਤੁਹਾਡੇ ਉੱਡਦੀਆਂ ਨੇ ਹੁੰਦੇ ਆ ਰੇਟ ਵੀਡੀਓ।
ਰੇਟ ਤਾਂ ਤੁਹਾਨੂੰ ਪਤਾ ਵੀ ਛੋਟੇ ਛੋਟੇ ਅਸੀਂ ਮਾਲ ਤਾਂ ਤੁਹਾਨੂੰ ਬੜੀ ਕਹੀਦਾ ਮਾਲ ਇਹ ਫਿਰ
ਲਈਦਾ ਫਿਰ ਕੇ।
ਫਿਰ ਕੇ।
ਹੁਣ ਵੀ ਅੰਦਰ ਝੋਟੀਆਂ ਸੇਲ ਹੋ ਗਈਆਂ।
ਹੁਣ ਨਾਲ ਤੁਹਾਨੂੰ ਪਤਾ ਤੇਜੀ ਤੂਜੀ ਹੋ ਜਾਣੀ, ਮਾਲ ਮੂਲ ਘੱਟ ਹੀ ਮਿਲਦੇ ਆ ਵਾ।
ਬਿਲਕੁਲ ਬਿਲਕੁਲ। ਤਾਂ ਅੱਜ ਵੀ ਰੇਟ ਨਿੱਕੇ ਹੁੰਦੇ ਆ। ਤਾਂ ਵੀਰੇ ਉਹ ਵੀਡੀਓ ਵੇਖ ਲਿਓ ਐਂਡ ਤਾਈਂ, ਰੇਟ ਵੀਰ ਦਾ ਜਾਇਜ਼ ਹੁੰਦਾ ਹਰੇਕ ਵੀਡੀਓ 'ਚ। ਪਹਿਲੇ ਨੰਬਰ ਤੇ ਝੋਟੀ।
ਪਰਸੋਂ ਦੀ ਝੋਟੀ ਸੂਈ ਏ।
ਅੱਛਾ ਜੀ।
ਪਰਸੋਂ ਦੀ, ਇੱਧਰ ਆਓ। ਝੋਟੀ ਪਰਸੋਂ ਦੀ ਸੂਈ ਜੇ।
ਮਗਰ ਕੱਟੀ ਜੇ।
ਇਹ ਮਗਰ ਕੱਟੀ ਜੇ।
ਕੱਟੀ ਆ ਗਈ।
ਵੇਖੋ।
ਨਾਰੂ ਵੀ ਨਾਲ ਜੇ।
ਜੀ, ਪੂਰੀ ਆ ਨਾਰੂ।
ਹਾਂ, ਚੰਗੀ ਕੱਟੀ ਆ ਗਈ।
ਸੀਲ ਵੇਖੋ ਝੋਟੀ ਦੀ ਸੀਲੀ।
ਆ ਵੇਖਿਓ। ਭਾਵੇਂ ਇਦਾਂ ਹੀ ਹੇਠਾਂ ਹੋ ਜਾਏ।
ਇਹ ਭਲਾ ਜਾਂ ਝੋਟੀ ਆ ਖੋਲਿਓ ਝੋਟੀ।
ਠੀਕ ਹੈ।
8 ਕਿਲੋ ਇਸ ਟਾਈਮ ਤੇ ਬੋਲ 8 ਤੋਂ ਉੱਪਰ ਹੋਏਗਾ।
ਅੱਛਾ, 8 ਕਿਲੋ।
8 ਤੋਂ ਉੱਪਰ ਹੋਏਗਾ, ਪਰ ਮੈਂ 8।
ਇੱਕ ਘੰਟੇ ਜਿੰਨਾ ਵੀ ਨਹੀਂ ਟਾਈਮ ਲੱਗਾ ਹੋਊਗਾ ਝੋਟੀ ਨੂੰ।
ਠੀਕ ਹੈ ਜੀ।
ਵੇਖ ਲਓ, ਕਿਸੇ ਥਣ ਚ ਨਹੀਂ ਆਈ।
ਭਲ ਪਈ ਥੋੜੀ ਭਲਾ ਭਲਾ ਜਾਂ ਜੇ ਪਰਸੋਂ ਦੀ ਵੇਖੋ।
ਅੱਛਾ, ਭਲਾ ਚ ਆ ਜੀ। ਤਾਂ ਵੇਖੋ ਵੀਰੇ, ਉਹ ਸੋਹਣੀ ਝੋਟੀ ਆ, ਮਗਰ ਵੀ ਕੱਟੀ ਆ ਇਹਦੇ, ਲੇਵਾ ਸੋਹਣਾ ਲੇਵਾ ਲੱਗਿਆ।
ਆ ਵੇਖੋ, ਹਜੇ ਸ਼ਾਮਾਂ ਤੱਕ, 1:30 2 ਵਜੇ ਦਾ ਟਾਈਮ ਹੋਇਆ, ਸ਼ਾਮਾਂ ਤੱਕ ਕਾਫੀ ਬਣ ਜਾਂਦੀ ਹੈ।
ਚੰਗੀ ਝੋਟੀ ਆ ਗਈ ਵੀਰੇ।
ਜਿੰਨਾ ਟਾਈਮ ਲੱਗਾ, ਪਿੱਠਾ ਵੇਖੋ ਕਿੰਨਾ ਚੌੜਾ।
ਖੁੱਲੇ ਲੇਵੇ ਵਾਲੀ ਆ ਹਨਾ।
ਹਾਂਜੀ ਹਾਂਜੀ। ਇਹ ਭਲਾ ਜਾਂ ਥੋੜੀ
ਅਜੇ ਮੇਰੇ ਹਿਸਾਬ ਨਾਲ ਅਜੇ ਛਿੱਗੀ ਜੇ।
ਛਿੱਗੀ ਆ। ਜਵਾਨ ਵੀ ਨਹੀਂ ਜੇ ਹੋਈ।
ਕੰਨੀ ਵਾਲੇ, ਹਾਂ, ਪੁੱਟ ਦੇ ਆ। ਠੀਕ ਹੈ ਜੀ। ਸੂਆ ਪਹਿਲਾ ਦੂਜਾ ਦੱਸਿਆ?
ਦੂਜਾ, ਦੂਜਾ ਮੇਰੇ ਹਿਸਾਬ ਨਾਲ ਹੋਊਗਾ।
ਦੂਜਾ?
ਦੂਜਾ ਹੀ ਹੋਊਗਾ।
ਠੀਕ ਹੈ।
ਦੁੱਧ ਰਮਾਨ ਨਾਲ 12
ਆ ਦੂਜਾ ਸੂਆ ਆ। ਤਾਂ ਬਾਕੀ ਵੀਰੋ ਚੈੱਕ ਕਰ ਲਿਓ, ਮਗਰ ਕੱਟੀ ਆ, ਸੋਹਣਾ ਲੇਵਾ ਲੱਗਿਆ ਝੋਟੀ ਨੂੰ।
ਹਾਂਜੀ।
ਤਾਂ ਵਧੀਆ।
ਸੀਲੀ ਬੜੀ ਝੋਟੀ ਦੀ, ਕਾਹਨੂੰ ਹੀ ਗੱਲਾਂ ਚ।
ਅੱਛਾ, ਵਧੀਆ ਨਿਕਲਿਆ ਚਵਾ ਚੂ ਜੀ।
ਮੈਂ ਕਹਿੰਦਾ ਵੇਖੋ, ਧਾਰਾ ਮਰਾਉਂਦਾ ਮੈਂ ਤੁਹਾਨੂੰ।
ਅੱਛਾ ਜੀ।
ਸੀਲ ਵੇਖੋ, ਭਾਵੇਂ ਦੋ ਦੋ ਤਿੰਨ ਤਿੰਨ ਜਾਣੇ ਬਾਈ ਜਾਓ। ਆ ਛੱਡੋ ਬੱਚਾ।
ਠੀਕ ਹੈ ਜੀ।
ਵੇਖੋ।
ਤਾਂ ਵੇਖੋ ਵੀਰੋ, ਧਾਰਾ ਮਾਰ ਕੇ ਵੀਰ ਕਹਿੰਦਾ ਵਿਖਾਲ ਦਿੰਨੇ ਆ, ਸੋਹਣੀ ਝੋਟੀ ਆ।
ਮਗਰ ਹੈ ਵੀ ਕੱਟੀ, ਡਬਲ ਫਾਇਦਾ ਜੀ।
ਠੀਕ ਹੈ।
ਹਾਂਜੀ। ਠੰਡੀ ਮਿੱਠੀ ਬੜੀ ਝੋਟੀ, ਭਾਵੇਂ ਇਹਨੂੰ ਜਿੱਦਾਂ ਮਰਜ਼ੀ, ਘਰ ਵੀ ਵਧੀਆ ਲੱਗੇਗੀ, ਚਵਾਈ ਵੀ ਇਹਦੀ ਵਧੀਆ ਲੱਗੀ ਇਹਦਾ।
ਠੀਕ ਹੈ ਜੀ।
ਤੁਹਾਨੂੰ ਸਵੇਰ ਦਾ ਹੀ ਫੋਨ ਕੀਤਾ ਸੀ।
ਹਾਂਜੀ।
ਵੀ ਆ ਜਾਓ, ਆ ਜਾਓ, ਤੁਸੀਂ ਆਂਦੇ ਅਸੀਂ ਆਉਂਦੇ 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 ਆ।
ਬਿਲਕੁਲ, ਟਾਈਮ ਲੱਗ ਜਾਂਦਾ ਨਾ ਥੋੜਾ, ਮੌਸਮ ਦਾ ਫਿਰ ਫਰਕ ਆ ਉਹਦੇ ਚੱਕਰ 'ਚ।
ਆ ਗਈ ਵੀਰੇ ਵੇਖ ਨਾ।
ਪਸਮ ਵੀ ਵੀਰ ਜੀ ਜਾਬ।
ਓਏ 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 ਬੰਦ।
ਬੰਨੋ। ਬੰਦ ਬੱਚਾ।
ਪਸਮ ਪੀ ਆ ਬੰਦ ਤੋਂ।
ਆਹ।
ਵਿਖਾਓ ਥਣ, ਵਿਖਾਓ ਇੱਧਰ ਗਿੱਠ ਗਿੱਠ ਤੇ ਲੱਗਾ।
ਵੇਖੋ ਵੀਰੇ, ਚੈੱਕ ਕਰ ਲਿਓ।
ਇਹ ਭਲ ਭੁੱਲਾਂ ਜੇ ਥੋੜੀ। ਚਵਾਈ ਵੇਖਿਓ।
ਭਾਜੀ ਕਿਤੇ ਇਦਾਂ ਦੀ ਚਵਾਈ ਆ ਨਾ ਇਹਨੂੰ, ਮੈਂ ਕਹਿੰਦਾ ਕਿਤੇ ਸੋਚੀ ਵਾਲਾ।
ਕੋਈ ਭੂਰ ਛੱਟਾ ਨਹੀਂ।
ਵੇਖੋ,
ਬਹੁਤ ਚੰਗੀ ਚਵਾਈ ਲੱਗੀ ਵੀਰੇ, ਮਗਰਲੇ ਥਣਾਂ ਦੇ ਕਰਦੇ।
ਮੈਂ ਕਹਿੰਦਾ ਭਾਜੀ ਸੋਚੀ ਵਾਲਾ।
ਦੇਖੋ,
ਮੋਟੀ ਤਾਰ ਆ। ਕੀ ਬਾਤ ਹੈ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਚੁੱਕਦੀ, ਕੋਈ ਕੁਛ ਨਹੀਂ।
ਠੀਕ ਆ ਜੀ।
ਖੋਲੋ ਫੇਰ।
ਖੋਲੋ ਜੀ, ਤੋਰਾ ਵਿਖਾ ਦਿਓ। ਵੇਖੋ ਵੀਰਿਓ, ਚਵਾ ਇੱਕ ਨੰਬਰ ਲੱਗਿਆ, ਤਾਜੀ ਸੂਈ, ਮਗਰ ਕੱਟੀ ਆ, ਚੈੱਕ ਕਰ ਲਓ।
ਵੇਖੋ। ਹਾਂਜੀ, ਜ਼ਿਆਦਾ ਨਹੀਂ ਝੋਟੀ ਨੂੰ ਦੁੱਧ 12 11 11 ਕਿਲੋ 12 ਕਿਲੋ ਰਮਾਨਾ ਭਰ
ਵੀਰੇ ਬਹੁਤਾ ਨਹੀਂ ਕਹਿੰਦੇ, ਝੋਟੀ 10 11 ਕਿਲੋ ਦੁੱਧ ਚ ਖਾ ਜਾਏਗੀ।
ਚਵਾਈ।
ਸੋਹਣਾ ਕੱਢਿਆ ਥਣ ਪਸਮ ਗਿਆ ਜੀ, ਚਵਾ ਵੀ ਚੰਗਾ ਲੱਗਿਆ ਜੀ।
ਸੀਲੀਆਂ ਬੜੀਆਂ ਝੋਟੀ 'ਚ।
ਕਮਾ ਲਓ ਜੀ।
ਹਜੇ ਟਾਈਮ ਦੋ ਆ ਫੱਜੇ ਜੇ ਆ, ਵੇਖ ਲਿਓ, ਇਹ ਨਾ ਕੋਈ ਕਹੇ ਵੀ ਕਿੰਨਾ ਕੁ ਹੋਇਆ ਕਿਤੇ।
ਠੀਕ, ਹਾਂ, ਦੋ ਦੋ ਦਾ ਟਾਈਮ ਆ।
ਹਾਂ, ਤੇ ਹਜੇ ਮੈਂ ਕਹਿੰਦਾ ਜੀ ਸ਼ਾਮਾਂ ਨੂੰ ਇਹਨੇ ਤੇ ਹੋਰ ਫੁੱਟਬਾਲ ਵਾਂਗ ਬਾਨਾ ਤੇ।
ਹੋਰ ਪੁੱਤ ਬਾਈ ਇਹਨੂੰ ਕੋਈ ਇੱਕ ਘੰਟੇ ਜਿੰਨਾ ਡੱਕੀ ਨਹੀਂ ਵੀ ਸਵੇਰ ਦੀ ਚੋਈ ਨਹੀਂ ਇਹਨੂੰ ਇੱਕ ਘੰਟੇ ਜਿੰਨਾ ਵੀ ਟਾਈਮ ਲੱਗਾ। ਸਵੇਰ 5:30 5:45 ਦੀ ਚਵਾਈ ਇਹਦੀ।
ਠੀਕ ਆ ਜੀ।
ਹਾਂਜੀ,
ਹਾਂਜੀ ਵੀਰੇ, ਇਹੋ ਜਿਹੀਆਂ ਦਾ ਮਫੂ ਵੇਖੀਦਾ, ਕੋਈ 10 ਕਹਿੰਦਾ ਹੈ, ਕੋਈ
ਕਿੰਨੇ ਦੀ ਝੋਟੀ ਦੇਣੀ ਆ ਜੀ ਉਹਨੇ? ਹਾਂਜੀ
ਲੱਖ
ਲੱਖ ਆਂਦਾ।
ਹਾਂਜੀ,
ਜੈਸ ਨੂੰ ਹੀ ਮੁੱਲ ਕਰਨਾ, ਜੇ ਕਿਸੇ ਕੋਲ ਲੱਖ ਮੰਗਿਆ ਤੇ ਸਾਨੂੰ ਕਿਸੇ ਨੇ ਲੱਖ ਨਹੀਂ ਦੇਣਾ।
ਲੱਖ ਨਹੀਂ ਦੇ ਦੇਣਾ।
ਬਿਲਕੁਲ
ਐ ਨਹੀਂ ਝੋਟੀ ਦੇਣੀ ਜੈਸ ਨੂੰ 85,000 ਦੀ।
ਇਦਾਂ ਦੀ ਝੋਟੀ ਨਹੀਂ ਦੇਣੀ ਨਹੀਂ, ਪਰ ਅੱਜ ਕੱਲ ਰੇਟ ਕੱਟੀ ਕੱਟੀ
ਠੀਕ ਆ। ਮਗਰ ਵੀ ਕੱਟੀ ਹੈਗੀ ਹਨਾ, ਤਾਂ 85 ਚੋਂ ਵੀ ਕੋਈ ਵੀਰ ਫੋਨ ਲਾ ਲੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ ਜੀ। ਬਹੁਤ ਚੰਗੀ ਝੋਟੀ ਆ, ਮਗਰ ਵੀ ਕੱਟੀ ਆ ਗਈ ਵੀਰਿਓ। ਰੇਟ ਜਮਾਂ ਹੀ ਜਾਇਜ਼ ਕੀਤਾ, ਚਵਾ ਵੀ ਇੱਕ ਨੰਬਰ।
ਕਰ ਦੋ ਜੇ ਤੁਸੀਂ ਕਰਨਾ ਛੋਟ ਛੱਪਾ ਤੇ ਤੁਹਾਨੂੰ ਪਤਾ ਹੀ ਹੈ।
2000 ਛੱਡ ਦੀ ਵੀਰੇ,
ਯਾਰ ਹੋਰ ਛੱਡ ਦਾਂਗੇ, 82,000 ਦੀ ਝੋਟੀ ਹੁਣ ਦੇਣੀ ਹੈ, ਦੇਣੀ ਹੈ
ਵੀ ਜੈਸ ਨੂੰ ਹੋਣੀ ਹੈ।
ਜਿਸ ਨੂੰ 82 ਦੀ।
ਝੋਟੀ।
ਹਾਂ, 82,000 ਦੀ ਕੋਈ ਦੇ ਦਿੰਦਾ ਨਹੀਂ।
ਜਿੰਨੇ ਲੈਣੀ ਉਹ ਫੋਨ ਲਾਏ, ਹੋਰ ਕੋਈ ਮੇਰਾ ਵੀਰ ਨਾ ਫੋਨ ਲਾਏ,
ਠੀਕ ਆ, ਨਹੀਂ
ਆ ਵੇਖੋ,
ਬੇਸ਼ੱਕ
ਰੇਟ ਜਾਇਜ਼ ਹੈ ਜੀ।
ਆ ਦੇਖੋ, ਆ ਵੇਖੋ,
ਵਿਕੇ ਜਾਂ ਨਾ ਵਿਕੇ, ਜਿਹਨੇ ਲੈਣੀ ਜਿਹਨੂੰ ਪਰਖ ਉਹਨੇ ਲੈ ਲੈਣੀ ਹੈ।
ਬਸ ਬਸ।
ਬਿਲਕੁਲ ਬਿਲਕੁਲ, ਸੋਹਣੀ ਝੋਟੀ ਆ ਜੀ।
ਹਾਂਜੀ,
ਹਾਂਜੀ
ਤਾਂ ਹੁਣ ਹਾਂ ਨਾ 82 ਦੀ ਹੈ ਨਾ ਜੀ।
82,000 ਦੀ ਝੋਟੀ।
ਠੀਕ ਆ ਜੀ।
ਹਾਂਜੀ,
ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ।
ਇਹ ਜੀ ਤੀਸਰਾ ਸੂਆ ਸੂਈ ਜੇ,
ਦੂਜਾ ਸੂਆ ਹੀ ਹੋਈ ਤੇ ਲੱਸੀ ਥੋੜੀ
ਹਾਂਜੀ,
ਦੁੱਧ ਹੈ ਇਹਦੇ ਹਲੇ 7 ਕਿਲੋ।
7 ਕਿਲੋ ਬੋਲ ਸਾਫ ਕਰਤੀ ਉਦਾਂ ਅੱਜ ਛੇਵਾਂ ਦਿਨ ਸੂਈ ਨੂੰ।
ਠੀਕ ਆ ਜੀ।
ਇਹ ਨਹੀਂ ਵੀ ਮੈਂ 7 ਕਿਹਾ ਤੇ ਚਾਹੇ 6 ਹੋਏਗਾ,
6 ਹੋਊਗਾ,
ਹਾਂਜੀ,
7
7 ਕਿਹਾ 7
7 ਕਿਲੋ,
ਕਿਹਾ ਤੇ 7 ਹੀ ਹੋਏਗਾ।
ਹੀ ਹੋਊਗਾ, ਵੱਧ ਹੀ ਹੋਊਗਾ, ਪਾਈਆ ਖੰਡ ਘੱਟ
7 ਕਿਲੋ। ਠੀਕ ਆ।
ਹਾਂ, ਹੋਰ
ਨਹੀਂ ਹੋਊਗਾ।
ਕਿਹਨੇ ਸਾਂਭੀ ਨਹੀਂ ਝੋਟੀ ਰੁੱਖੀ ਆ।
ਇਹ ਇਹਨੇ ਸਾਪੀ ਨਹੀਂ।
ਲਿੱਸਾ ਪੰਨ ਆ ਗਿਆ ਹਨਾ, ਸਾਂਭ ਨਹੀਂ ਕੀਤੀ ਕਿਸੇ ਨੇ।
ਹਾਂ ਹਾਂਜੀ,
ਹਾਂ ਜੀ।
ਆਹ ਬੱਚਾ ਕੀ ਹੈ ਜੀ?
ਇਹਦੇ ਮਗਰ ਵੀ
ਕੱਟੀ।
ਕੱਟੀ ਹੈ ਜੀ।
ਕੱਟੀ ਏ।
ਠੀਕ ਹੈ ਜੀ।
ਆਹ ਨਾ ਹਫ਼ਤਾ ਹੋ ਗਿਆ ਜੀ ਇਹਨੂੰ,
ਹਫਤੇ 6ਵੇਂ ਦਿਨ ਦੀ ਸੂਈ ਹੈ।
ਦੇਖੋ ਵੀਰੇ, 7 ਕਿਲੋ ਦੁੱਧ ਆ। ਤਾਂ ਬਾਕੀ ਵੀਰੇ ਚੈੱਕ ਕਰ ਲਿਓ, ਰੁੱਖਾਪਨ ਜ਼ਰੂਰ ਆ, ਮਗਰ ਕੱਟੀ ਆ।
ਕਿਹਨੇ ਸਾਂਭੀ ਨਹੀਂ ਆ।
ਠੀਕ ਹੈ ਜੀ।
ਉਹਦਾ ਨਸਲ ਜਾਤ ਦੀ, ਅੱਖਾਂ ਅੱਖਾਂ ਵੇਖੋ ਬਿੱਲੀਆਂ ਜੀ।
ਆ ਰੁੱਖੀ ਰਹਿ ਗਈ ਹੈ ਨਾ, ਸਾਂਭੀ ਨਹੀਂ ਕਿ ਵੀਰ ਨੇ ਸੇਵਾ ਨਹੀਂ ਕੀਤੀ।
ਇਹਨੇ ਸਾਂਭੀ ਨਹੀਂ, ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਸਾਂਭ ਸੁੰਭ ਘੱਟ ਹੀ ਕਰਦੇ।
ਬਿਲਕੁਲ। ਬਾਕੀ ਲੇਵੇ ਦੀ ਸਾਫ਼ ਆ, ਤਾਂ ਕੱਦ ਵੀ ਸੋਹਣਾ ਵੀਰੇ, ਬਾਕੀ ਲਿੱਸਾਪਨ ਹੈਗਾ ਜ਼ਰੂਰ।
ਚਵਾਈ ਚੂਈ ਬਹੁਤ ਚੰਗੀ ਦੀ, ਮੈਂ ਤੁਹਾਨੂੰ ਧਾਰ ਧੁਰਾ ਮਰਾ ਦਿੰਦੀ। ਇਹਨੂੰ ਵੀ ਕੋਈ ਨਹੀਂ ਟਾਈਮ ਲੱਗਾ, ਇਹ ਵੀ 6 ਵਜੇ 6:30 ਦੀ
ਕੋਈ ਟਾਈਮ ਨਹੀਂ ਇਹਨੂੰ। ਇਹ ਵੇਖ ਲਓ, ਕੋਈ ਸਾਡੀ ਜਿਹੜਾ ਕੋਈ ਵੀ ਸਾਡਾ ਜਿਹੜਾ ਡੰਗਰ ਆ ਨਾ, ਉਹ ਥਣਾਂ ਨਹੀਂ ਆਇਆ।
ਥਣਾਂ 'ਚ ਨਹੀਂ ਆਇਆ। ਇਹ ਵੀ ਬੜੀ ਸੀਲ ਆ। ਤਾਂ ਇਦਾਂ ਹੀ ਪੈ ਜਾਓ ਥੱਲੇ।
ਅੱਛਾ, ਤੇ ਬੱਚਾ ਹੁਣ ਇਹਦਾ ਵੀ
ਮੇਰੇ ਹਿਸਾਬ ਨਾਲ ਟਾਈਮ ਉਹ ਤਾਂ ਚਲੋ,
ਟਾਈਮ ਥੋੜਾ ਹਜੇ ਹਨਾ, 2 ਵਜੇ
ਇਹ ਟਾਈਮ
ਹਾਂ ਟਾਈਮ ਥੋੜੀ
ਦਾ।
2 ਵਜੇ ਆ।
ਕਈ ਡੰਗਰ ਤੁਹਾਨੂੰ ਪਤਾ ਹੀ ਕਰ ਕੁਰ ਜਾਂਦਾ ਥੋੜਾ।
ਕੋਈ ਨਾ, ਖੜ ਗਏ ਹਨਾ।
ਉਦੋਂ ਕੱਲ੍ਹ ਹੀ ਲਿਆਂਦੀ ਸੀ ਸ਼ਾਮੀ।
ਵੇਖੋ ਵੀਰੇ। ਠੀਕ ਹੈ ਜੀ।
ਹਾਂਜੀ।
ਕੱਲ੍ਹ ਆਂਦੀਆਂ ਸੀ ਚਾਰ, ਦੋ ਤੇ ਹੁਣ ਸਾਡੇ ਅੱਗੇ ਅੱਗੇ ਰਖਾਈਆਂ ਨੇ ਤੇ ਦੋ ਇਹ ਰਖਾਇਆ ਗਈਆਂ।
ਹਾਂਜੀ, ਠੀਕ ਹੈ ਜੀ।
ਆ ਅੱਜ ਸਵੇਰੇ ਆਈ ਇਹ ਝੋਟੀ, ਉਹ ਤਾਂ ਹੀ ਮੂੰਹ ਮਾਰਦਾ ਸੀ, ਡਰ ਗਈ ਫੇਰ।
ਉਹ ਦੂਸਰਾ ਬੱਚਾ ਪਰਾਂ ਕਰ ਲਿਓ ਮਾੜਾ ਜਿਹਾ ਉਹਦੇ ਤੋਂ, ਪਰਾਂ ਕਰਿਓ ਅੰਦਰ। ਛੱਡ ਲਓ, ਛੱਡ ਲਓ, ਇੱਕ ਵਾਰੀ ਬੱਚਾ ਇੱਧਰ ਕਰਕੇ ਛੱਡ ਲਓ, ਜੇ ਮਿਲਦੀ ਤਾਂ ਧਾਰਾ ਚਵਾ ਵਿਖਾ ਦਿਓ ਹਨਾ।
ਹਾਂਜੀ ਹਾਂਜੀ,
ਛੱਡ ਦਿਓ,
ਉਹ ਬੱਚੇ ਕਰਕੇ ਰਹੀ, ਉਹਦਾ ਕੋਈ ਗੱਲ ਨਹੀਂ।
ਵੀਰੇ ਹੁਣ ਅੱਗੇ ਨਾਲੋਂ ਨਾ ਬਾਹਰ ਦਾ ਮਾਲ ਦਾ ਬਹੁਤ ਫਰਕ ਹੋ ਗਿਆ।
ਫਰਕ ਹੈ ਜੀ।
ਨਹੀਂ ਤੇ ਅੱਗੇ ਜਾਈਦਾ ਸੀ ਨਾ ਉਹ ਹਾਂਡੇ ਦੇ ਅੱਧੇ ਘੰਟੇ ਦੇ ਅੰਦਰ
ਹਾਂਜੀ ਹਾਂਜੀ,
ਰਹਿਣ
ਅੰਦਰ ਐਵੇਂ ਡੰਗਰ ਔਰ
ਠੀਕ ਠੀਕ।
ਰਹਿਣ ਦੋ, ਰਹਿਣ ਦੋ,
ਹੈ ਨਹੀਂ, ਉਹ ਟਾਈਮ ਨਹੀਂ ਆਇਆ ਹਜੇ, ਰਹਿਣ ਦੇ।
ਨਹੀਂ ਮਿਲਦੀ, ਬੰਦ ਹੋ ਬੱਚਾ, ਉਹ ਟਾਈਮ ਨਹੀਂ ਹੋਇਆ। ਬਾਕੀ ਚਲੋ ਜੇ ਕੋਈ ਚਵਾਊਗਾ ਵੀਰ, ਵੀਡੀਓ ਕਾਲ ਤੇ ਚਵਾ ਦਿਓ ਹਨਾ।
ਉਹ ਆਪਣੀ ਵੀਡੀਓ ਕਾਲ ਦੇ। ਹਾਂਜੀ,
ਤਾਂ ਕੋਈ ਵੀਰਾਂ ਨੂੰ ਵੀ ਬੇਨਤੀ ਹੁੰਦੀ ਹੈ ਕਿ ਤੁਸੀਂ ਆਪ ਵੀ ਪਹੁੰਚ ਕੇ ਚੋ ਲਿਆ ਕਰੋ ਪਸ਼ੂ ਹਨਾ, ਉਹ ਤੁਹਾਡੀ ਵੀਰੇ ਜ਼ਿੰਮੇਵਾਰੀ ਆ।
ਚੋ ਲਿਆ ਕਰੋ। ਕੋਈ ਇਹ ਨਾ ਸਮਝੇ ਵੀ ਇਹਨਾਂ ਨੇ ਬੱਚਾ ਨਹੀਂ ਲਿਆ, ਕੀ ਪਰ ਬੱਚਾ ਲੈਂਦੀ ਆ ਤਾਂ ਨਹੀਂ, ਉਹ ਕੋਈ ਗੱਲ ਨਹੀਂ, ਆਪਣੀ ਵੀਡੀਓ ਕਾਲ ਤੇ ਜੇ
ਬਿਲਕੁਲ।
ਉਹ
ਬਹੁਤੀ ਗੱਲ ਆ
ਹਾਂ, ਨਹੀਂ ਟਾਈਮ ਵਿਖਾਇਆ ਹੁਣੇ 2 ਦਾ ਟਾਈਮ ਆ। ਬਾਕੀ ਵੀਰੇ ਤੁਸੀਂ ਵੀਡੀਓ ਕਾਲ ਤੇ ਚਵਾ ਸਕਦੇ ਹੋ ਆਪਦੀ ਸੌਦਾ
ਹਾਂ
ਆਪਣੀ ਦੋ ਟਾਈਮ ਚਵਾਈ ਆਣ ਕੇ ਆਪਣੀ ਸਕਦੇ।
ਕਰਕੇ, ਜਾਂ ਤੁਸੀਂ ਪਸ਼ੂ ਦੇ ਲਾਗੇ ਪਹੁੰਚ ਸਕਦੇ ਹੋ।
ਹਾਂਜੀ, ਇਦਾਂ ਦੀ ਕੋਈ ਗੱਲ ਨਹੀਂ।
ਠੀਕ ਆ ਜੀ।
ਦੁੱਧ ਤੁਹਾਨੂੰ ਪਤਾ ਇੱਕ
ਤਾਂ ਕਿੰਨੇ ਦੀ ਮੈਂਹ ਦੇਣੀ ਵੀਰੇ?
ਵੀਰੇ ਇਹਦਾ ਰੇਟ ਹੈ ਨਾ
ਨਗੀਨਾ ਛੋਟਾ ਹੁੰਦਾ ਹੀ ਹੁੰਦਾ ਆਪਣੇ।
ਹਾਂਜੀ
ਜਿਹੜਾ, ਜਿਹੜੀ 6 ਮਹੀਨੇ ਚੋ ਕੇ ਵੀ ਨਾ ਤੇ
ਹਾਂਜੀ
ਫੇਰ ਵੀ ਇਹਨੇ
ਫੇਰ ਓਨੇ ਦੀ ਦੇ ਦੀ 70,000 ਦੀ,
ਹਾਂਜੀ, ਕਰ ਦਿਓ ਮਾਨਤਾਨ।
ਜੋ ਆਖੋਗੇ।
ਲੇਵੇ ਲੂਵੇ ਬੜੀ ਸਾਫ ਹੁੰਦਾ।
ਤਿੰਨ ਛੱਡ ਦਿਓ, 67,000 ਦੀ।
65,000 ਦੀ ਦੇ ਦਾਂਗੇ।
ਕੋਈ ਫੋਨ ਲਾ ਲੇ ਬਾਕੀ ਹਨਾ।
ਫੋਨ ਕੋਈ ਲਾ ਲੇ।
2000 ਹੋਰ ਛੋਟ, 63,000 ਦੀ ਝੋਟੀ।
63 ਦੀ, ਕਿਆ ਬਾਤ ਹੈ ਜੀ।
ਹਾਂਜੀ,
ਹਾਂਜੀ, ਪਰ ਇਹਨਾਂ ਦੀ ਹੋਣੀ ਜੇ ਹੁਣ
ਲੇਵੇ ਲੂਵੇ ਸਾਫ ਉਹਦਾ ਟਾਈਮ ਨਹੀਂ ਹੋਣੀ ਜੇ।
ਹੋਣੀ ਆ 63 ਦੀ।
ਐ ਪਤਾ ਕੀ ਬਾਈ, ਕੋਈ ਆਖੇ 60 ਲੈ ਕੋਲ ਲੈ, ਉਹ ਨਹੀਂ ਜੇ
ਕਿ ਵੀਰ ਦੁੱਧ
ਬਿਲਕੁਲ
ਹੋਣਾ।
ਦੁੱਧ ਰਮਾਨ ਨਾਲ ਨਹੀਂ ਬਹੁਤਾ ਨਹੀਂ, 8-9 ਕਿਲੋ ਚਵਾਈ ਜਾਣਾ, 8-9 ਕਿਲੋ ਹੀ ਬਹੁਤਾ ਹੁੰਦਾ ਦੁੱਧ।
ਹਾਂ
ਬਿਲਕੁਲ ਬਿਲਕੁਲ।
ਹਾਂ, ਇਹਨੇ ਦੀ ਹੋਣੀ ਵੀ।
ਮਗਰ ਹੈ ਵੀ ਕੱਟੀ ਜੇ। ਉਹਦਾ ਬੱਚੇ ਨਾਲ ਸਹਿਮਤ ਆ ਪੂਰੀ, ਇਦਾਂ ਦੀ ਕੋਈ ਗੱਲ ਨਹੀਂ।
ਹੈ ਵੀ ਤਾਜੀ ਆ।
ਹਾਂਜੀ
ਤਾਂ ਬਾਕੀ ਮਗਰ ਵੀ ਕੱਟੀ, ਦੋਵਾਂ ਮਗਰ ਕੱਟੀਆਂ ਹੈਗੀਆਂ।
ਕੱਟੀ ਦੋਵਾਂ ਮਾਰ
ਹਾਂਜੀ ਹਾਂਜੀ ਹਾਂਜੀ।
ਕੋਈ ਜੋੜਾ ਪਾਲੂ ਤਾਂ ਕਰ ਦਿਓ
ਕੱਟੀਆਂ ਵਾ। ਕਰ ਦਿਓ
ਹੋ ਜਾਏਗਾ, ਹੋ ਜਾਏਗਾ।
ਮਾਨਤਾਨ ਜੀ।
ਮਾਰ ਚੰਗੀਆਂ ਝੋਟੀਆਂ ਵੀ, ਝੋਟੀ ਇੱਕ ਵਾਰੀ ਵਿਖਾ ਦਿਓ।
ਬਿਲਕੁਲ।
ਆ ਖੁੱਲ ਇੱਕ ਵਾਰੀ ਫੇਰ।
ਝੋਟੀ ਨਗੀਨਾ ਹੈ ਵੈਸੇ।
ਨਗੀਨਾ ਹੀ ਇੱਕ ਹਿਸਾਬ ਦਾ।
ਆ ਲੈ ਇੱਧਰ।
ਤੋਰ ਦਿਓ।
ਕੀ ਇਹ ਖੰਨ ਖੁੰਝੀ ਨਹੀਂ ਹੈ ਕੋਈ ਲੇਵੇ ਤੋਂ, ਕੋਈ ਸਿੰਗ ਤੋਂ, ਕੋਈ ਕੱਦ ਤੋਂ, ਪਲੀ ਚੂਰੀ ਚੰਗੀ ਹੈ।
ਠੀਕ ਹੈ, ਉਹ ਵੀ ਲੈ ਆਓ ਖੋਲ ਕੇ ਜੀ।
ਇਹ ਵੀ ਬਹੁਤਾ ਨਹੀਂ ਤੇ 11 12 ਕਿਲੋ, 11 ਕਿਲੋ ਤੋਂ ਨਹੀਂ ਮਰਦੀ ਝੋਟੀ।
ਚੰਗੀ ਝੋਟੀ ਹੈ ਇਹਦਾ। ਚੈੱਕ ਕਰ ਲਓ ਵੀਰਿਓ, ਦੋਵੇਂ ਝੋਟੀਆਂ ਦੋਵਾਂ ਮਗਰ ਕੱਟੀਆਂ ਨੇ, ਚੈੱਕ ਕਰ ਲਓ। ਇੱਕ ਆ ਰੁੱਖਾ ਪਾਨਿਆ ਤਾਂ
ਤੁਹਾਨੂੰ ਲੱਗੇ ਲੈ ਦੇ। ਰੇਟ ਹੀ ਅੱਜ ਕੱਲ ਨਾ ਵਿਕਦਾ ਜੇ,
ਜਾਇਜ਼ ਆ ਜੀ।
ਵੇਖਦਾ ਜੀ ਡੰਗਰ
ਹੂੰ,
ਕਹਿ ਤੁਸੀਂ ਗੱਲ ਜੇ
ਦਾ ਹਿਸਾਬ
ਬਿਲਕੁਲ ਰੇਟ ਹੀ ਵਿਕਣਾ ਜੀ।
ਰੇਟ ਜਾਇਜ਼ ਹੋਏਗਾ ਤੇ ਕੀ ਆਪੇ
ਆ ਮਾਲ ਵਿਕੇਗਾ।
ਤਾਂ ਵੇਖੋ ਵੀਰਿਓ,
ਜਿਹਦਾ ਹੀ 75 ਪਾ ਦੇਣਾ ਫੋਨ ਤੁਹਾਨੂੰ ਉਹਦਾ ਵੀ ਨਹੀਂ ਆਉਣਾ ਤੇ ਇਹਦਾ ਵੀ ਨਹੀਂ ਆਉਣਾ ਫਿਰ।
ਹਾਂ।
ਬਿਲਕੁਲ, ਤਾਂ ਵੇਖੋ ਵੀਰੇ ਦੋ ਪਸ਼ੂ ਨੇ, ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦੇ, ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦਾ। ਤਾਂ ਬਾਕੀ ਬੇਨਤੀ ਇਹੋ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਦੱਸੀ, ਪਿੰਡ।
ਐਡਰੈਸ ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8436919391 624775 120 ਵੀਰ ਜੀ।
ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।